ਗੁਰਾਇਆ ਵਿਖੇ ਇੱਕ ਬਜ਼ੁਰਗ ਮਾਤਾ ਅਤੇ ਉਸ ਦੀ ਨੂੰਹ ਰਾਜਵਿੰਦਰ ਕੌਰ ਨੇ ਪੱਤਰਕਾਰ ਵਾਰਤਾ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਪਾਸੋਂ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਆਖਿਆ ਕਿ ਉਸ ਦੇ ਪਤੀ ਤੇ ਦਰਜ ਕੀਤੇ ਝੂਠੇ ਕੇਸ ਦੀ ਨਿਰਪੱਖ ਜਾਂਚ ਕੀਤੀ ਜਾਵੇ ਅਤੇ ਜੇਲ੍ਹ ਵਿੱਚ ਬੰਦ ਉਸ ਦੇ ਪਤੀ ਨੂੰ ਰਿਹਾਅ ਕਰਵਾ ਕੇ ਬਾਹਰ ਕਢਵਾਇਆ ਜਾਵੇ। ਉਨ੍ਹਾਂ ਕਿਹਾ ਕਿ ਜਿਹੜੇ ਲੋਕਾਂ ਨੇ ਉਨ੍ਹਾਂ ਨਾਲ ਲੱਖਾਂ ਰੁਪਏ ਦੀ ਧੋਖਾਧੜੀ ਕਰਕੇ ਪੁਲਿਸ ਨਾਲ ਮਿਲ ਕੇ ਜੇਲ੍ਹ ਭੇਜਿਆ ਹੈ, ਉਨ੍ਹਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪੀੜਤ ਰਾਜਵਿੰਦਰ ਕੌਰ ਨੇ ਕਿਹਾ ਕਿ ਉਸ ਦੇ ਪਤੀ ਗੁਰਪ੍ਰੀਤ ਸਿੰਘ ਵਾਸੀ ਪਿੰਡ ਈਸ਼ਰਵਾਲ ਨੇ ਗੁਰਾਇਆ ਨਜ਼ਦੀਕ ਪਿੰਡ ਨਵਾਂ ਪਿੰਡ ਨਾਈਚਾ ਵਿਖੇ ਇੱਕ 14 ਮਰਲੇ ਦੀ ਕੋਠੀ 26,60,000 ਦੀ 29 ਮਈ 2024 ਨੂੰ ਖਰੀਦੀ ਸੀ, ਜਿਸ ਦੀ ਰਜਿਸਟਰੀ 29 ਮਈ ਨੂੰ ਹੀ ਹੋਈ ਸੀ, ਜਿਸ ਤੋਂ ਬਾਅਦ ਉਨ੍ਹਾਂ ਨੇ ਕੋਠੀ ਵਿੱਚ ਆਪਣੀ ਰਿਹਾਇਸ਼ ਕੀਤੀ ਤੇ ਕੋਠੀ ਵਿੱਚ ਆਪਣੇ ਨਾਮ ਦਾ ਮੀਟਰ ਤੇ ਪਾਣੀ ਕੁਨੈਕਸ਼ਨ ਵੀ ਲਗਾਇਆ ਸੀ। ਉਨ੍ਹਾਂ ਦੋਸ਼ ਲਗਾਇਆ ਕਿ ਜਦੋਂ ਉਹ ਪਿੰਡ ਈਸ਼ਰਵਾਲ ਤੋਂ ਆਏ ਤਾਂ ਉਨ੍ਹਾਂ ਦੀ ਕੋਠੀ ਵਿੱਚ ਅਣਪਛਾਤੇ ਵਿਅਕਤੀ ਵੜੇ ਹੋਏ ਸਨ। ਉਨ੍ਹਾਂ ਕਿਹਾ ਕਿ ਜਦੋਂ ਉਸ ਦਾ ਪਤੀ ਫਿਲੌਰ ਵਿਖੇ ਡੀਐਸਪੀ ਦਫ਼ਤਰ ਵਿਖੇ ਇਨਸਾਫ ਦੀ ਗੁਹਾਰ ਲਗਾਉਣ ਲਈ ਗਿਆ, ਪਰ ਗੁਰਾਇਆ ਪੁਲਿਸ ਨੇ ਉਸ ਦੇ ਪਤੀ ਅਤੇ ਹੋਰ ਲੋਕਾਂ ਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਗ੍ਰਿਫਤਾਰ ਕਰ ਲਿਆ ਗਿਆ। ਉਨ੍ਹਾਂ ਮੰਗ ਕੀਤੀ ਕਿ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ। ਇਸ ਸਾਰੇ ਮਾਮਲੇ ਸੰਬੰਧੀ ਐਸਐਚਓ ਗੁਰਾਇਆ ਰਕੇਸ਼ ਕੁਮਾਰ ਨਾਲ ਗੱਲਬਾਤ ਤਾਂ ਉਨ੍ਹਾਂ ਕਿਹਾ ਕਿ ਬਲਵੀਰ ਕੌਰ ਕੋਲ ਮਈ ਦਾ ਸਟੇ ਆਰਡਰ ਹੈ, ਜੇਕਰ ਗੁਰਪ੍ਰੀਤ ਸਿੰਘ ਨੇ ਰਜਿਸਟਰੀ ਕਰਵਾਈ ਵੀ ਹੈ ਤਾਂ ਕੋਠੀ ਦਾ ਕਬਜ਼ਾ ਕਰਨ ਲਈ ਜੋ ਢੰਗ ਅਪਣਾਇਆ ਗਿਆ ਹੈ, ਉਹ ਗਲਤ ਹੈ, ਜਿਸ ਦੇ ਚੱਲਦਿਆਂ ਹੀ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਮੇਰਾ ਨਾਮ ਰਾਜਵਿੰਦਰ ਕੌਰ ਹੈ।
ਕਿਹੜਾ ਪਿੰਡ ਹੈ ਜੀ?
ਪਿੰਡ ਈਸ਼ਰਵਾਲ, ਜ਼ਿਲ੍ਹਾ ਜਲੰਧਰ।
ਕੀ ਮਾਮਲਾ ਜੀ ਜਿਹੜਾ ਸਾਰਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਮਾਮਲਾ ਇਹ ਹੈ ਜੀ, ਅਸੀਂ ਮਕਾਨ ਲਿਆ ਸੀ ਨਵਾਂ ਪਿੰਡ ਨਾਈਚਾ ਵਿੱਚ ਤੇ 14 ਮਾਲੇ 'ਚ ਮਕਾਨ ਬਣਿਆ ਹੋਇਆ, ਜਿਹੜਾ ਅਸੀਂ ਪੂਰੀ ਕੀਮਤ ਦੇ ਕੇ 26,60,000 ਦਾ ਲਿਆ ਸੀ।
ਕਿਹਨਾਂ ਤੋਂ?
ਅਸੀਂ ਲਿਆ ਸੀ ਕਮਲ ਧਾਰੀਵਾਲ ਤੇ ਬੀਬੀ ਬਲਬੀਰ ਕੌਰ ਦੇ ਕੋਲੋਂ। ਉਹਨਾਂ ਦਾ ਬੇਟਾ ਹੈ ਕਮਲ ਧਾਰੀਵਾਲ। ਹਾਂਜੀ।
ਠੀਕ ਹੈ ਜੀ।
ਹਾਂਜੀ।
ਹੁਣ ਕੀ ਬਾਅਦ ਦੇ ਵਿੱਚ ਕੀ ਹੁਣ ਰੌਲਾ ਪਿਆ ਜਿਹੜਾ?
ਸਰ, ਰੌਲਾ ਇਦਾਂ, ਜਦੋਂ ਬਲਬੀਰ ਕੌਰ ਪਹਿਲਾਂ ਮਈ ਦੇ ਵਿੱਚ ਆਏ ਆ ਨਾ, ਅਪ੍ਰੈਲ ਵਿੱਚ ਆਏ 2024 'ਚ ਇਹ। ਉਦੋਂ ਅਸੀਂ ਇਹਨਾਂ ਨੂੰ ਮਿਲਣ ਗਏ ਸੀ। ਸਾਡੇ ਕਿਸੇ ਨੇ ਗਿਫਟ ਭੇਜੇ ਸੀ ਅਮਰੀਕਾ ਤੋਂ ਤੇ ਅਸੀਂ ਇਹਨਾਂ ਨੂੰ ਮਿਲਣ ਗਏ ਘਰ ਤੇ ਉੱਥੇ ਚਾਹ ਪਾਣੀ ਪੀ ਕੇ ਇੱਦਾਂ ਗੱਲਾਂ ਕਰਨ ਲੱਗ ਪਏ। ਕਹਿੰਦੇ ਅਸੀਂ ਵੀ ਬਾਕੀ ਜਾਇਦਾਦ ਵੀ ਵੇਚ ਦਿੱਤੀ, ਅਸੀਂ ਮਕਾਨ ਵੀ ਵੇਚਣਾ। ਤੇ ਸਾਨੂੰ ਵਧੀਆ ਲੱਗਾ, ਅਸੀਂ ਘਰ ਆ ਕੇ ਸਲਾਹ ਕੀਤੀ ਵੀ ਸ਼ਾਇਦ ਅਸੀਂ ਮਕਾਨ ਲੈ ਲਈਏ ਤੇ ਫਿਰ ਸਾਡੀ ਸਲਾਹ ਬਣ ਗਈ। ਅਸੀਂ ਮਕਾਨ ਉਹ ਫਿਰ ਗੱਲ ਕੀਤੀ ਇਹਨਾਂ ਨਾਲ ਵੀ ਕਿੰਨੇ 'ਚ ਤੁਸੀਂ ਦੇਣਾ। ਇਹਨੇ 30 ਕੁ ਲੱਖ ਮੰਗਿਆ, ਅਸੀਂ 26,60,000 ਰੁਪਏ 'ਚ ਸਾਡੀ ਮਤਲਬ ਮੰਨ ਗਏ।
ਪਹਿਲਾਂ 26 ਲੱਖ ਕੀਤਾ ਸੀਗਾ।
ਹਾਂਜੀ, ਉਹ ਮਕਾਨ ਅਸੀਂ ਲੈ ਲਿਆ, ਇਹਨੀ ਪੂਰਾ ਲੈ ਲਿਆ ਸੀ ਮਕਾਨ। ਇਹਨਾਂ ਨੂੰ ਪੇਮੈਂਟ ਪੂਰੀ ਅਸੀਂ ਕਰ ਦਿੱਤੀ ਫੜ ਕੇ ਆਪਣੇ ਰਿਸ਼ਤੇਦਾਰਾਂ ਤੋਂ, ਜਿੱਦਾਂ ਵੀ ਮਰਜ਼ੀ ਹੈ, ਸਾਰੀ ਪੇਮੈਂਟ ਇਹਨਾਂ ਨੂੰ ਦਿੱਤੀ ਹੈ ਅਸੀਂ ਨਗਦ। ਹਾਂਜੀ।
ਤੇ ਉਸ ਤੋਂ ਬਾਅਦ ਕਬਜ਼ਾ ਹੀ ਨਹੀਂ ਸਾਨੂੰ ਇਹ ਕਹਿੰਦੇ ਵੀ ਚਲੋ ਤੁਹਾਨੂੰ ਸਾਡੇ ਇਹਨੇ ਦਿੱਤਾ ਹੈ ਆਪਣਾ ਵਸੀ ਦੀ ਪਾਵਰ ਆਫ ਅਟਾਰਨੀ, ਪਿੰਡ ਦੇ ਦੇਸਰਾਜ ਸਿੰਘ ਹੈ ਕੋਈ, ਉਹਨਾਂ ਨੂੰ ਦਿੱਤੀ ਹੋਈ ਆ। ਉਹਨੇ 29 ਮਈ ਨੂੰ ਸਾਡੇ ਨਾਂ ਰਜਿਸਟਰੀ ਕਰ ਦਿੱਤੀ ਹੈ। ਹਾਂਜੀ, ਤੇ ਸਾਨੂੰ ਮੌਕੇ ਤੇ ਚਾਬੀਆਂ ਦੇ ਦਿੱਤੀਆਂ, ਕਬਜ਼ਾ ਸਾਡਾ ਹੋ ਗਿਆ ਸੀ। ਹਾਂਜੀ, ਅਸੀਂ ਉਸ ਮਕਾਨ 'ਚ ਜਾ ਕੇ 3 ਦਿਨ ਰਹੇ ਹਾਂ, ਆਪਣਾ ਵਧੀਆ ਐਨ ਰਹਿ ਕੇ ਆਏ। ਤੇ ਫਿਰ ਅਸੀਂ ਆਪਣਾ ਪਿੰਡ ਝੋਨਾ ਲਾਉਣਾ ਸੀ ਜਾਂ ਕਿੱਦਾਂ ਆਪਣੇ ਉਹ ਕੰਮ ਕਰਕੇ ਅਸੀਂ ਵਾਪਸ ਆਏ ਹਾਂ। ਤਾਂ ਫਿਰ ਜਦੋਂ ਜਾ ਕੇ ਦੇਖਦੇ ਹਾਂ ਤੇ ਉਹ ਸਾਡੇ ਲੋਕ ਤੋੜ ਕੇ ਤਾਂ ਇੱਕ ਇਨੀ ਦੋ ਬੰਦੇ ਹੋਰ ਬਿਠਾ ਲਏ ਸੀ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਤੁਸੀਂ ਵੀ ਕਿੱਦਾਂ ਨਾ, ਉਹ ਕਹਿੰਦੇ ਨਹੀਂ ਜੀ, ਕਬਜ਼ਾ ਤਾਂ ਸਾਡਾ ਹੀ ਆ। ਅਸੀਂ ਫਿਰ ਗੱਲਬਾਤ ਕੀਤੀ ਉਹਨਾਂ ਨਾਲ ਵੀ ਨਹੀਂ, ਇੱਦਾਂ ਨਹੀਂ, ਘਰ ਸਾਡਾ ਆ। ਮੇਰੇ ਹਸਬੈਂਡ ਗਏ ਤੇ ਇੱਕ ਸਾਡੇ ਰਿਸ਼ਤੇਦਾਰ ਸਤਨਾਮ ਸਿੰਘ ਗਏ, ਉਹ ਸਿਰਫ ਅਜੇ ਗੇਟ ਦੇ ਕੋਲ ਖੜੇ ਸੀ ਪੁੱਛਣ ਲਈ। ਇਹਨੇ ਨਜਾਇਜ਼ ਪੁਲਿਸ ਨੂੰ ਸੱਦ ਕੇ ਤੇ ਸਾਡੇ ਤੇ 751 ਕਰਾ ਦਿੱਤੀ। ਹਾਂਜੀ।
ਕੀ ਉਸ ਤੋਂ ਬਾਅਦ ਕੀ ਫਿਰ ਹੁਣ ਅੱਗੇ ਕੀ ਹੋਇਆ ਹੈਗਾ ਜੀ?
ਸਰ, ਅੱਗੇ ਹੁਣ ਇੱਦਾਂ ਹੋਈ ਆ ਮੁਖਤਿਆਰ ਜਿੱਦਾਂ ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਆ ਤਿੰਦਰਪਾਲ ਸਿੰਘ, ਜਦੋਂ ਹਾਂਜੀ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਜਾਂਦੇ ਹਾਂ ਜਾਂ ਕਿੱਦਾਂ, ਸਾਡਾ ਪੁਲਿਸ ਵੀ ਕੋਈ ਸਾਥ ਨਹੀਂ ਦਿੰਦੀ। ਜਿੱਦਾਂ 751 ਵੀ ਸਾਡੇ ਪਰ ਨਜਾਇਜ਼ ਹੋਈ ਆ, ਹਾਂਜੀ, ਕੋਈ ਸਾਥ ਨਹੀਂ ਦਿੰਦੀ। ਫਿਰ ਇਸ ਤੋਂ ਬਾਅਦ ਜਿੱਦਾਂ ਅਸੀਂ ਫਿਰ ਪੁਲਿਸ ਕੋਲ ਵੀ ਜਾਂਦੇ ਹਾਂ, ਕੋਈ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ ਹੈਗੀ। ਹਾਂਜੀ, ਫਿਰ ਹੁਣ ਦੇਖਿਆ ਜੋਗਿੰਦਰ ਬਸੀ ਜੀ ਦਾ ਸ਼ੋਅ, ਉਹਨੇ ਮੰਨਿਆ ਵੀ ਫਿਰ ਉਹਨੇ ਸਾਡੇ ਪਰ ਪਰਚਾ ਕਰਾਇਆ 452 ਦਾ ਝੂਠਾ। ਉੱਥੇ ਕੋਈ ਨਿਹੰਗ ਸਿੰਘ ਹੈ। ਜਦੋਂ ਹੁਣ ਅਸੀਂ ਮਕਾਨ ਲਿਆ, ਅਸੀਂ ਉਹ ਸਾਡਾ ਆ, ਅਸੀਂ ਉੱਥੇ ਆਪਣਾ ਮੀਟਰ ਵੀ ਲਵਾਇਆ, ਆਪਣਾ ਪਾਣੀ ਦਾ ਵੀ ਪ੍ਰਬੰਧ ਕੀਤਾ, ਸਾਰਾ ਸਾਡੇ ਨਾਂ ਆ। ਹਾਂਜੀ, ਪੂਰੀ ਰਜਿਸਟਰੀ ਸਾਡੇ ਨਾਂ ਆ, ਕੋਈ ਇੱਦਾਂ ਨਹੀਂ ਹੈਗੀ।
ਕਿਹਦੇ ਨਾਮ ਤੇ ਹੁਣ ਮੀਟਰ ਉੱਥੇ ਕਿਹਦੇ ਨਾਮ ਤੇ ਲੱਗਾ ਹੋਇਆ?
ਗੁਰਪ੍ਰੀਤ ਸਿੰਘ ਦੇ ਨਾਂ ਤੇ, ਮੇਰੇ ਹਸਬੈਂਡ ਦੇ ਨਾਂ ਤੇ ਆ, ਹਾਂਜੀ।
ਹੁਣ ਕਿਹਨਾਂ ਕਿਹਨਾਂ ਤੇ ਮਾਮਲਾ ਕਿਹੜਾ ਦਰਜ ਹੋਇਆ ਤੇ ਕਿਉਂ ਹੋਇਆ?
ਸਰ, ਹੁਣ ਇਹਨਾਂ ਤੇ ਪਹਿਲਾਂ ਤਾਂ 751 ਹੋਈ, 751 ਤੋਂ ਬਾਅਦ ਇਹਨਾਂ ਤੇ 452 ਦਾ ਪਰਚਾ ਦਰਜ ਕਰ ਦਿੱਤਾ ਗਿਆ, ਜਦ ਕਿ ਹਾਂਜੀ ਹਸਬੈਂਡ ਤੇ ਮੇਰੇ ਤੇ।
ਤੇ ਜਿਹੜੀ ਰਜਿਸਟਰੀ ਕਿਹਦੇ ਨਾਮ ਤੇ ਹੈ ਮਕਾਨ ਦੀ?
ਗੁਰਪ੍ਰੀਤ ਸਿੰਘ ਦੇ ਨਾਂ ਤੇ, ਮੇਰੇ ਹਸਬੈਂਡ ਦੇ ਨਾਮ ਤੇ ਆ ਸਰ।
ਮਤਲਬ ਤੁਸੀਂ ਮਾਲਕ ਆ ਆਪਣੇ ਘਰ ਦੇ ਵਿੱਚ ਤੇ 452 ਤੁਹਾਡੇ ਤੇ ਲਾਤੇ।
ਹਾਂਜੀ, ਆਪਣੇ ਘਰ 'ਚ ਸਾਨੂੰ ਚੋਰ ਬਣਾਇਆ ਜਾਂਦਾ, ਸਾਡੇ ਤੇ ਲੱਗ ਗਏ।
ਤੇ ਜਿਹੜੇ ਤੁਹਾਡੇ ਅਰੈਸਟ ਕਿੱਥੇ ਪਾਈ ਹੈ ਤੁਹਾਡੇ ਹਸਬੈਂਡ ਦੀ?
ਹਾਂਜੀ, ਫਿਲੌਰ ਪਾਈ ਹੈ ਜੀ, ਡੀਐਸਪੀ ਆਫਿਸ ਵਿੱਚ।
ਡੀਐਸਪੀ ਆਫਿਸ ਦੇ ਵਿੱਚ ਤੁਸੀਂ ਲਿਖਿਆ ਹੋਇਆ ਉੱਥੇ ਅਰੈਸਟ ਪਾਈ ਹੈ?
ਹਾਂਜੀ, ਉੱਥੇ ਦਰਖਾਸਤ ਦੇਣ ਗਏ ਸੀ ਅਤਿੰਦਰ ਸਿੰਘ ਦੇ ਖਿਲਾਫ ਤੇ ਉਹਨੇ ਉੱਥੋਂ ਹੀ ਅਰੈਸਟ ਕਰ ਲਿਆ।
ਹਾਂਜੀ। ਇੱਕ ਤੁਸੀਂ ਦੱਸਿਆ ਕਿ 1 ਲੱਖ ਰੁਪਈਆ ਜਿਹੜਾ ਤੁਸੀਂ ਕਹਿੰਦੇ ਪਏ ਕਿਸੇ ਨੂੰ ਦਿੱਤਾ ਸੀਗਾ, ਉਹ ਕੀ ਮਾਮਲਾ ਜੀ ਸਾਰਾ ਲੱਖ ਰੁਪਏ ਦਾ?
ਉਹ ਸਰ ਇਦਾਂ ਹੋਈ ਨਹੀਂ, ਅਤਿੰਦਰਪਾਲ ਸਿੰਘ ਨੇ ਮੰਨਿਆ ਆ, ਜਿਹੜਾ ਜੋਗਿੰਦਰ ਵਾਸੀ ਸ਼ੋਅ ਵਿੱਚ ਚੱਲਦਾ ਵੀ ਅਸੀਂ 1 ਲੱਖ ਰੁਪਇਆ ਪੁਲਿਸ ਨੂੰ ਪਹਿਲਾਂ ਦਿੱਤਾ ਸੀ ਤੇ ਅਸੀਂ ਇਹਨਾਂ ਦੇ ਉੱਤੇ ਇਹ ਝੂਠੇ ਮੁਕੱਦਮਾ ਪਾਉਣ ਲਈ ਜਾਂ ਜੋ ਵੀ ਆ, ਉਹ ਉਹਨੇ ਕਰਾਇਆ।
ਹਾਂਜੀ।
ਹਾਂਜੀ, ਝੂਠਾ ਪੁਲਿਸ ਨੂੰ ਦਿੱਤਾ ਸੀ।
ਕਿਹਨੂੰ ਦਿੱਤਾ ਸੀਗਾ ਜੀ ਲੱਖ ਰੁਪਏ?
ਹਾਂਜੀ, ਉਹਨੇ।
ਅੱਛਾ ਜੀ।
ਹਾਂਜੀ
ਤੇ ਫਿਰ ਉਹ ਪੈਸੇ ਵਾਪਸ ਵੀ ਹੋ ਗਏ ਕੋਈ ਕਿੱਦਾਂ?
ਹਾਂਜੀ, ਵਿੱਚ ਸੁਣਦੇ ਆ ਵੀ ਉਹ ਹੁਣ ਉਹਨੇ ਵਾਪਸ ਕਰਾਤੇ ਸੀ, ਕਾਕੇ ਨਾਮ ਤੇ ਦਵਾਏ ਸੀ ਤੇ ਹੁਣ ਉਹਨੇ ਵਾਪਸ ਕਰਾ ਦਿੱਤੇ ਉਹਨਾਂ ਤੇ।
1 ਲੱਖ ਰੁਪਏ ਕਾਹਦਾ ਦਿੱਤਾ ਸੀਗਾ ਜੀ?
ਸਰ, ਸਾਡੇ ਤੇ ਝੂਠੇ ਮੁਕੱਦਮਾ ਕੇਸ ਪਾਉਣ ਦੇ ਦਿੱਤੇ ਸੀ ਉਹਨਾਂ ਨੂੰ ਪੁਲਿਸ ਨੂੰ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਤੁਸੀਂ ਮੰਗ ਕੀ ਕਰਦੇ ਪਏ ਪਰਿਵਾਰ?
ਮੰਗ ਤਾਂ ਇਹ ਸਰ ਕਰਦੇ ਹਾਂ, ਅਸੀਂ 26,60,000 ਦਾ ਮਕਾਨ ਲਿਆ, ਮਕਾਨ ਵੀ ਸਾਡਾ ਆ, ਘਰ ਪੂਰੇ ਪੇਪਰ ਵੀ ਸਾਡੇ ਨਾਂ ਆ, ਫਿਰ ਵੀ ਸਾਨੂੰ ਸਾਡੇ ਨਾਲ ਹੀ ਧੋਖਾ ਹੁੰਦਾ ਪਿਆ, ਸਾਨੂੰ ਅੰਦਰ ਨਹੀਂ ਵੜਨ ਦਿੰਦੇ।
ਉਲਟਾ ਸਾਡੇ ਸਿਰ ਹੀ 452 ਦਾ ਪਰਚਾ ਪਾ ਦਿੰਦੇ, ਕਦੀ ਕੋਈ ਪਾ ਦਿੰਦੇ, ਕੋਈ ਕਿਤੇ ਸਾਡੀ ਸੁਣਵਾਈ ਨਹੀਂ ਹੁੰਦੀ।
ਤੁਸੀਂ ਹੁਣ ਕਿਸੇ ਸੀਨੀਅਰ ਅਧਿਕਾਰੀ ਨੂੰ ਵੀ ਮਿਲੇ ਆ ਜਾਂ ਉਹਨਾਂ ਨੂੰ
ਹਾਂਜੀ ਸਰ, ਮੈਂ ਹੁਣ ਸਵੇਰ ਨੂੰ ਸਾਰੇ ਐਸਐਸਪੀ ਦਫ਼ਤਰ ਵੀ ਸਾਰੇ ਮੈਂ ਕੰਪਲੇਂਟ ਸਾਰੀ ਕਰਕੇ ਆਉਂਗੀ ਤੇ ਮੇਰੇ ਘਰ ਵਾਲੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਹੁਣ ਉਹ ਜੇਲ੍ਹ ਵਿੱਚ ਆ। ਹਾਂਜੀ, ਇਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ। ਜਿਹੜੀ ਸਰ, ਇਕੱਲੇ ਗੁਰਪ੍ਰੀਤ ਸਿੰਘ ਆ ਜੀ।
ਕਿੰਨੇ ਬੰਦੇ ਜੇਲ੍ਹ 'ਚ ਹੈ ਜੀ ਹੁਣ? ਅੱਛਾ ਜੀ, ਤੇ ਪਰਚਾ ਕਿੰਨੇ ਬੰਦਿਆਂ ਦੇ ਦਰਜ ਹੋਇਆ ਜੀ?
ਸਰ, ਪਰਚਾ ਤਾਂ ਨਹੀਂ, 8-9 ਬੰਦੇ ਦਾ ਲਿਖਿਆ ਹੋਊਗਾ, ਜੋ ਵੀ ਉਹਨੇ ਲਿਖਾਇਆ ਉਹ ਨਹੀਂ ਮੈਨੂੰ ਨੌਲੇਜ ਹੈ ਸਰ। ਹਾਂਜੀ।
ਹੁਣ ਕੀ ਆਪਾਂ ਮੰਗ ਕੀ ਕਰਦੇ ਹਾਂ?
ਸਰ, ਆਪਾਂ ਤਾਂ ਇਨਸਾਫ ਹੀ ਕਰਦੇ ਵੀ ਸਾਡਾ 26,60,000 ਰੁਪਇਆ ਲੱਗਾ, ਉੱਪਰੋਂ ਮਕਾਨ ਵੀ ਸਾਡਾ, ਪੂਰੇ ਡਾਕੂਮੈਂਟ ਵੀ ਸਾਡੇ, ਇਹਨੇ ਖੁਦ ਹੱਥੀਂ ਸਾਡੇ ਨਾਲ ਰਜਿਸਟਰੀ ਕੀਤੀ ਤੇ ਹੁਣ ਫੇਰ ਕਬਜ਼ਾ ਨਹੀਂ ਦੇ ਰਹੇ ਸਾਨੂੰ, ਫੇਰ ਧੋਖੇ ਨਾਲ ਅੰਦਰ ਵੜੇ ਆ, ਜਦੋਂ ਜਾਓ ਤਾਂ ਉਲਟੇ ਪਰਚੇ ਸਾਡੇ ਪਰ ਪੈਂਦੇ ਆ। ਹਾਂਜੀ।
ਤੇ ਹੁਣ ਮਕਾਨ ਦੇ ਉੱਪਰ ਕੌਣ ਰਹਿ ਰਿਹਾ ਉੱਥੇ ਜਿਹੜਾ ਨਵਾਂ ਪਿੰਡ ਨਾਈਚਾ ਵਿੱਚ?
ਉਹ ਇਸ ਟਾਈਮ ਤੇ ਹੁਣ ਬਲਬੀਰ ਕੌਰ ਖੁਦ ਅਮਰੀਕਾ ਤੋਂ ਆਈ ਹੋਈ, ਉਹ ਵੀ ਰਹਿੰਦੇ ਆ ਤੇ ਇੱਕ ਉਹਨੇ ਦੋ ਬੰਦੇ ਬਿਠਾਲੇ ਹੋਏ ਆ, ਅਤਿੰਦਰਪਾਲ ਸਿੰਘ ਤੇ ਇੱਕ ਹਰਜੀਤ ਸਿੰਘ ਸ਼ਾਇਦ ਕੋਈ। ਹਾਂਜੀ।
ਤੇ ਪੈਸੇ ਤੁਸੀਂ ਜਿਹੜੇ 26,60,000 ਰੁਪਏ ਉਹ ਕਿਹਨੂੰ ਪੇਮੈਂਟ ਕੀਤੀ ਹੈ?
ਉਹ ਬਲਬੀਰ ਕੌਰ ਨੂੰ ਸਰ ਕੀਤੀ ਸੀ।
ਤੁਸੀਂ ਕੈਸ਼ ਪੇਮੈਂਟ ਕੀਤੀ ਹੈ ਕਿੱਦਾਂ ਕੀਤੀ ਹੈ ਜੀ?
ਹਾਂਜੀ। ਹਾਂਜੀ, ਕੈਸ਼ ਪੇਮੈਂਟ ਕੀਤੀ ਸੀ ਸਾਰੀ।
ਤੇ ਉਹ ਉਦੋਂ ਇੰਡੀਆ 'ਚ ਸੀਗੇ ਜਾਂ ਉਦੋਂ ਅਮਰੀਕਾ 'ਚ?
ਨਹੀਂ, ਉਦੋਂ ਇੰਡੀਆ ਆਏ ਸੀ। ਹਾਂਜੀ,
ਇੰਡੀਆ 'ਚ ਆਈ ਸੀ।
ਕਿੱਥੇ ਕੀਤੀ ਸੀ ਤੁਸੀਂ ਪੇਮੈਂਟ, ਘਰ ਦੇ ਵਿੱਚ ਜਾਂ ਉੱਥੇ?
ਅਪ੍ਰੈਲ ਵਿੱਚ। ਹਾਂਜੀ, ਘਰ ਜਾ ਕੇ ਕੀਤੀ ਸੀ, ਨਵਾਂ ਪਿੰਡ ਨਾਈਚਾ ਤੇ ਹੀ ਕੀਤੀ ਸੀ। ਹਾਂਜੀ।
ਤੇ ਰਜਿਸਟਰੀ ਜਿਹੜੀ ਆ ਉਹ ਕਿਹਨੇ ਕਰਵਾ ਕੇ ਦਿੱਤੀ ਤੁਹਾਨੂੰ?
ਉਹ ਇਹਨਾਂ ਨੇ ਜਿਨ੍ਹਾਂ ਨੂੰ ਮੁਖਤਿਆਰਨਾਮਾ ਦਿੱਤਾ ਵਾ ਦੇਸ ਰਾਜ, ਹਾਂਜੀ, ਉਸ ਪਿੰਡ ਦੇ ਹੀ ਆ, ਤੇ
ਦੇਸ ਰਾਜ
ਹਾਂਜੀ।
ਉਹਨਾਂ ਨੇ ਕੀਤੀ 29 ਮਈ ਨੂੰ ਸਾਡੇ ਨਾਲ ਰਜਿਸਟਰੀ ਹੋ ਗਈ ਸੀ।
ਤੇ ਉਸ ਤੋਂ ਬਾਅਦ ਤੁਸੀਂ ਕਬਜ਼ਾ ਵੀ ਲੈ ਲਿਆ ਸੀ?
ਹਾਂਜੀ, ਅਸੀਂ ਰਹਿ ਕੇ ਆਏ ਹਾਂ, 2-3 ਦਿਨ ਉੱਥੇ ਰਹਿ ਕੇ ਆਏ ਹਾਂ, 3 ਦਿਨ।
4,16,000 ਦੀ ਰਜਿਸਟਰੀ ਹੋਈ ਓ ਆ।
ਹਾਂਜੀ, ਉਹ ਲਿਖਿਆ ਇਹਨਾਂ ਵੀ ਅਸੀਂ ਪੂਰਾ ਪੇਮੈਂਟ ਕਰਕੇ ਇਹਨਾਂ ਨੂੰ ਦਿੱਤਾ ਆ ਸਾਰਾ, ਤੇ ਹੁਣ ਇਹ ਕਹਿੰਦੇ ਵੀ ਮਕਾਨ ਸਾਡਾ ਇੰਨੇ ਦਾ ਨਹੀਂ ਸੀ, ਵੱਧ ਦਾ ਵਿਕਦਾ ਆ, ਅਸੀਂ ਗਲਤੀ ਕਰ ਲਈ ਇੰਨੇ 'ਚ ਵੇਚ ਕੇ, ਤੇ ਹੁਣ ਅਸੀਂ ਕਬਜ਼ਾ ਸਾਡਾ ਹੀ ਆ।
ਠੀਕ ਹੈ ਜੀ। ਹੂੰ ਹੂੰ
ਜਦੋਂ ਅਸੀਂ ਜਾਂਦੇ ਹਾਂ, ਸਾਡੇ ਨਾਲ ਪੁਲਿਸ ਵੀ ਧੱਕਾ ਕਰਦੀ ਪਈ ਆ।
ਹੂੰ।
ਹਾਂਜੀ, ਕੋਈ ਸੁਣਵਾਈ ਨਹੀਂ ਹੋਈ ਸਾਡੀ, ਉਲਟਾ ਸਾਡੇ ਸਿਰ ਸਾਰੇ ਕੇਸ ਪਏ ਆ।
ਮਕਾਨ ਵੀ ਸਾਡਾ, ਸਾਰਾ ਕੁਛ ਸਾਡਾ ਚੱਕ ਕੇ, ਬੰਦਾ ਵੀ ਸਾਡਾ ਹੀ ਚੱਕ ਕੇ ਗਏ ਫਿਰ। ਮੈਂ ਇਹ ਕਾਹਦੀ ਇਨਸਾਫ ਦੀ ਗੱਲ ਆ?
ਹੋਰ ਜਿੱਦਾਂ ਹੁਣ ਦੇਖੋ ਸਾਰਾ ਕੁਝ ਸਾਡੇ ਨਾਲ ਆ, ਪ੍ਰੋਪਰ ਪੇਪਰ ਸਾਡੇ ਨਾਲ ਆ, ਤੇ ਹੁਣ ਕਹਿ ਦਿੰਦੇ ਆ ਵੀ ਮਾਨ ਸਰਕਾਰ ਹੈ, ਵੱਢੀ ਨਹੀਂ ਲੈਂਦੀ ਜਾਂ ਕੁਛ ਨਹੀਂ। ਉਹ ਖੁਦ ਆਪ ਮੰਨਦੇ ਆ ਜੋਗਿੰਦਰ ਬਸੀ ਦੇ ਸ਼ੋਅ, ਰੇਡੀਓ ਸ਼ੋਅ ਵਿੱਚ ਵੀ ਅਸੀਂ ਲੱਖ ਰੁਪਇਆ ਵੱਢੀ ਦੇ ਕੇ ਪਰਚੇ ਕਰਾਏ ਆ, ਫਿਰ ਇਨਸਾਫ ਕਿੱਥੋਂ ਦਾ ਹੋਇਆ? ਇਹਦੇ ਵਿੱਚ ਸਾਨੂੰ ਵੀ ਇਨਸਾਫ ਮਿਲਣਾ ਚਾਹੀਦਾ। ਜਦੋਂ ਅਸੀਂ ਇੰਨੀ ਪੇਮੈਂਟ ਦੇ ਕੇ ਆਪਣਾ ਘਰ ਖਰੀਦਿਆ, ਉਹਦੇ ਵਿੱਚ ਸਾਡਾ ਸਾਰਾ ਹੱਕ ਹੋਣਾ ਚਾਹੀਦਾ, ਉਲਟਾ ਸਾਡੇ ਸਿਰ ਪਰਚਾ ਨਹੀਂ ਹੋਣਾ ਚਾਹੀਦਾ। ਅਸੀਂ ਇਸ ਗੱਲ ਦੀ ਮੰਗ ਕਰਦੇ ਵੀ ਸਾਨੂੰ ਵੀ ਇਨਸਾਫ ਦਿਵਾਇਆ ਜਾਵੇ, ਜਿਹੜੇ ਝੂਠਾ ਇਹ ਸਾਡੇ ਪਰ ਪਰਚੇ ਪਾਏ ਉਹ ਰੱਦ ਕੀਤੇ ਜਾਣ।
ਇਹ ਨਵੇਂ ਪਿੰਡ ਨਾਈਚਾ 'ਚ ਇੱਕ ਅਮਰੀਕਾ 'ਚ ਫੈਮਿਲੀ ਰਹਿੰਦੀ ਹੈ, ਕਮਲ ਧਾਲੀਵਾਲ ਦੀ ਫੈਮਿਲੀ, ਜਿਹੜੇ ਉਹਦੇ ਫਾਦਰ ਵੀ ਉੱਥੇ ਨੇ ਅਤੇ ਉਹਦੀ ਮਦਰ ਵੀ ਉੱਥੇ ਨੇ। ਉਹਨਾਂ ਦੀ ਇੱਕ ਪਿੰਡ ਦੇ ਵਿੱਚ ਕੋਠੀ ਹੈ ਜੀ। ਉਹ ਜਿਹੜਾ ਗੁਰਪ੍ਰੀਤ ਸਿੰਘ ਜਲੰਧਰ ਦਾ ਰਹਿਣ ਵਾਲਾ, ਉਹ ਕਹਿ ਰਿਹਾ ਵੀ ਮੈਂ ਜਿਹੜੇ ਕਮਲ ਧਾਲੀਵਾਲ ਤੋਂ ਜਿਹਦੀ ਰਜਿਸਟਰੀ 29/5 ਨੂੰ ਕਰਵਾ ਲਈ ਹੈ, ਪਰ ਜਿਹੜੀ ਉਹਦੀ ਮਦਰ ਬਲਬੀਰ ਕੌਰ, ਉਹ ਕਹਿੰਦੀ ਮੈਂ ਆਲਰੇਡੀ ਕੋਰਟ ਤੋਂ ਇਹਦਾ ਸਟੇ ਲਿਆ ਸੀ, ਸਟੇ ਦੇ ਬਾਵਜੂਦ ਜਿਹੜੀ ਰਜਿਸਟਰੀ ਹੋ ਗਈ ਹੈ, ਜਿੱਥੇ ਮੈਂ ਇੱਕ ਜਿਹੜਾ ਅਵਤਿੰਦਰ ਸਿੰਘ ਹੈਗਾ ਨਾਂ ਦਾ ਬੰਦਾ, ਛੋਟਾ ਨਾਂ MP ਉਹਦਾ, ਵੀ ਉਹਨੂੰ ਮੈਂ ਉੱਥੇ ਪਾਵਰ ਆਫ ਅਟਾਰਨੀ ਦਿੱਤੀ ਜਿਹੜਾ ਉੱਥੇ ਰਹਿ ਰਿਹਾ।
ਇਹ ਉਸ ਦਿਨ ਇਹਨਾਂ ਦਾ ਕਈ ਦਿਨਾਂ ਤੋਂ ਚੱਲਦਾ ਸੀ। ਅਸੀਂ ਪਹਿਲਾਂ ਪ੍ਰੀਵੈਂਟ ਐਕਸ਼ਨ ਵੀ ਕੀਤਾ ਸੀ ਇਹਦੇ ਸੰਬੰਧ 'ਚ, ਪਰ ਫਿਰ ਇਹ ਜਿਹੜਾ ਗੁਰਪ੍ਰੀਤ ਸਿੰਘ ਨੇ ਕੋਈ ਬਾਹਰੋਂ ਬੰਦੇ ਲਿਆ ਕੇ ਹਾਇਰ ਕਰਕੇ 14-15 ਬੰਦੇ ਜਿਨ੍ਹਾਂ ਨੇ ਨਿਹੰਗਾਂ ਦੇ ਬਾਣੇ ਸੀ, ਗੱਡੀਆਂ 'ਚ ਆ ਕੇ ਉੱਥੇ ਜਿਹੜਾ ਉਹ ਬੰਦਾ ਉੱਥੇ ਉਹਨਾਂ ਨੇ ਕੇਅਰ ਟੇਕਰ ਖਾਣਾ ਬਣਾਉਣ ਲਈ ਰੱਖਿਆ ਸੀ, ਉਹਦੀ ਕੁੱਟਮਾਰ ਕੀਤੀ ਸੀ। ਜਿਹੜੀ ਉਹਦੀ ਐਮਐਲਆਰ ਆਉਣ ਤੇ ਉਹਦੇ ਬਿਆਨ ਦੇ ਆਧਾਰ ਤੇ ਜਿਹੜਾ ਇਹ ਐਫਆਈਆਰ ਲੌਂਚ ਕੀਤੀ ਗਈ ਹੈ। ਇਹਦੇ 'ਚ ਜਿਹੜੀ ਇੱਕ ਗੁਰਪ੍ਰੀਤ ਸਿੰਘ ਦੀ ਅਰੈਸਟ ਹੋਈ ਹੈ, ਬਾਕੀ ਹਲੇ ਅਰੈਸਟ ਕਰਨੇ ਬਾਕੀ ਨੇ ਤੇ ਬਾਕੀ ਅੰਡਰ ਇਨਵੈਸਟੀਗੇਸ਼ਨ ਚੱਲ ਰਿਹਾ ਹੈ ਤੇ ਜਿਹੜੇ ਫੈਕਟ ਸਾਹਮਣੇ ਆਉਣਗੇ ਤਾਂ ਉਸ ਆਧਾਰ ਤੇ ਉੱਦਾਂ ਹੀ ਤਫਤੀਸ਼ ਜਿਹੜੀ ਹੈ ਅੱਗੇ ਅਮਲ 'ਚ ਲਿਆਂਦੀ ਜਾਊਗੀ।
ਸਰ, ਇੱਕ ਜਿਹੜਾ ਵੀਡੀਓ ਬਾਹਰ ਕਿਸੇ ਚੈਨਲ ਤੇ ਚੱਲੀ ਹੈਗੀ, ਉਹਦੇ ਵਿੱਚ ਕਿਹਾ ਜਾ ਰਿਹਾ ਕਿ 1 ਲੱਖ ਰੁਪਈਆ ਜਿਹੜਾ ਪੁਲਿਸ ਨੂੰ ਦਿੱਤਾ ਗਿਆ ਜਿਹੜਾ ਇਹ ਮਾਮਲਾ ਦਰਜ ਕਰਾਉਣ ਦਾ, ਤੁਸੀਂ ਵੀ ਸ਼ਾਇਦ ਉਹ ਸੁਣੀ ਹੋਊਗੀ ਜੀ।
ਨਹੀਂ, ਇੱਦਾਂ ਦੀ ਦੇਖੋ ਵਾਇਰਲ ਹੋਈ ਹੈ ਤੇ ਵਿੱਚ ਕੋਈ ਇੱਦਾਂ ਦਾ ਨਾ ਕੋਈ ਪੈਸੇ ਵਾਲੀ ਗੱਲ ਹੈ, ਨਾ ਕੋਈ ਹੋਇਆ, ਤੇ ਇਹ ਤਾਂ ਹੁਣ ਉਹ ਜਿਹਨੇ ਦਿੱਤਾ ਜਾਂ ਨੇ ਲਏ ਉਹੀ ਜਾਣ ਸਕਦੇ ਹਨ ਜੀ ਇਹਦੇ 'ਚ ਕੀ ਮਾਮਲਾ ਹੈਗਾ, ਕੀ ਹੈਗਾ। ਪਰ ਇਹ ਓਲਡ ਕੇਸ ਦੱਸਦੇ ਆ, ਇਸ ਲੜਾਈ ਤੋਂ ਪਹਿਲਾਂ ਦੀ ਕੋਈ ਗੱਲ ਦੱਸਦੇ ਜਿੱਦਾਂ ਪਤਾ ਲੱਗਿਆ।
ਤੁਹਾਡੇ ਨੋਟਿਸ 'ਚ ਹੈਗਾ ਜਿਹੜਾ 1 ਲੱਖ ਰੁਪਇਆ ਪੁਲਿਸ ਦੇ ਨਾਮ ਤੇ ਲਿਆ ਗਿਆ?
ਕੱਲ ਨਹੀਂ, ਕੱਲ ਉਹ ਜਿਹੜੀ ਅਮਨਦੀਪ ਕੱਲ ਉਹ ਆਈ ਸੀ ਮੇਰੇ ਕੋਲ ਤੇ ਉਹਨੇ ਹੀ ਮੈਨੂੰ ਜਿੰਨਾ ਕੁ ਦੱਸਿਆ ਸੀ ਵੀ ਜਦੋਂ ਪਹਿਲਾਂ ਸਟਾਰਟਿੰਗ ਇਹ ਲੜਾਈ ਹੋਈ ਹੈ, ਉਦੋਂ ਕੋਈ ਬੰਦਾ ਉਹਨਾਂ ਦੀ ਹੈਲਪ ਕਰਾਉਣ ਨੂੰ ਕਹਿੰਦਾ ਸੀ ਵੀ ਤੁਹਾਡੀ ਹੈਲਪ ਕਰਾ ਦੂੰਗਾ, ਤੇ ਉਹ ਫਿਰ ਉਹਨਾਂ ਦਾ ਕਹਿੰਦੇ ਸਾਡਾ ਇਹ ਸੋਲਵ ਹੋ ਗਿਆ।
ਹਾਂਜੀ।
ਉਹਨੂੰ ਪੁੱਛਿਆ ਸੀ ਵੀ ਦੱਸੋ ਕੋਈ ਸਾਡੀ ਪੁਲਿਸ ਦੀ ਹੈਲਪ ਹੈ ਕੋਈ ਤੁਹਾਨੂੰ ਕਰਾਉਣਾ ਚਾਹੁੰਦੇ ਹੋ? ਉਹ ਕਹਿੰਦੀ ਨਹੀਂ, ਮੇਰੇ ਕੋਲ ਟਾਈਮ ਥੋੜ੍ਹਾ, ਮੈਂ ਸੋਲਵ ਕਰ ਲਿਆ ਮੈਂ ਬਾਹਰੋਂ ਬਾਰੀ।
ਮਤਲਬ ਪੁਲਿਸ ਦੇ ਨਾਂ ਤੇ 1 ਲੱਖ ਰੁਪਇਆ ਲਿਆ ਸੀਗਾ?
ਦੇਖੋ, ਪੁਲਿਸ ਦੇ ਨਾਂ 'ਤੇ ਲਿਆ ਜਾਂ ਉਹਨੇ ਖੁਦ ਲਿਆ ਆਪਣੇ ਨਾਂ 'ਤੇ, ਉਹਨੇ ਰਿਸਕ ਲਿਆ, ਜਿਸ ਬੰਦੇ ਨੇ ਵੀ ਲਿਆ ਉਹ
ਤੇ ਉਸ ਦੇ ਖਿਲਾਫ ਕੋਈ ਕਾਰਵਾਈ ਜੀ?
ਉਸ ਦੇ ਖਿਲਾਫ ਹਾਲੇ ਤੱਕ ਜੋ ਕੰਪਲੇਂਟ ਕੋਈ ਨਹੀਂ ਕੀਤੀ ਉਹਨੇ। ਉਹਨੂੰ ਕਿਹਾ ਸੀ ਕੱਲ੍ਹ, ਮੈਂ ਖੁਦ ਮਿਲਿਆ ਦੋ ਵਾਰ ਉਹਨੂੰ ਕਿ ਜੇ ਤੁਹਾਨੂੰ ਕੋਈ ਹੈ, ਉਹ ਕਹਿੰਦੀ ਨਹੀਂ, ਸਾਡਾ ਸੋਲਵ ਹੋ ਗਿਆ ਇਹ ਮਸਲਾ।
ਹੁਣ ਕਹਿੰਦੇ ਪੈਸੇ ਵਾਪਸ ਵੀ ਕਰ ਦਿੱਤੇ ਆ।
ਉਹ ਕਹਿੰਦੀ ਸ਼ਾਇਦ ਸਾਡਾ ਇੱਦਾਂ ਹੋ ਗਿਆ ਸਾਨੂੰ।
ਤੇ ਜਿਹੜੀ ਰਜਿਸਟਰੀ ਹੈ ਜੀ, ਉਹ ਗੁਰਪ੍ਰੀਤ ਸਿੰਘ ਦੇ ਨਾਮ ਤੇ ਹੋਈ ਹੋਈ ਹੈ ਜੀ?
ਬਿਲਕੁਲ ਹੋਈ ਹੈ ਜੀ, ਪਰ ਉਹ ਤੋਂ ਪਹਿਲਾਂ ਬਲਵੀਰ ਕੌਰ ਨੇ ਇੱਕ ਮਾਨਯੋਗ ਫਿਲੌਰ ਦੀ ਅਦਾਲਤ ਤੋਂ ਉੱਥੋਂ ਸਟੇ ਹੋਇਆ ਉਸ ਪ੍ਰਾਪਰਟੀ ਦਾ ਕਿ ਉਹਨੂੰ ਸੇਲ ਵੇਚ ਨਹੀਂ ਸਕਦਾ, ਕਿਉਂਕਿ ਉਹਨੂੰ ਡਾਊਟ ਸੀ ਵੀ ਮੇਰਾ ਬੇਟਾ ਇਹ ਮੇਰਾ ਜਿਹੜਾ ਘਰ ਹੈ, ਜੱਦੀ ਘਰ ਹੈ, ਇਹਨੂੰ ਵੇਚ ਦਊਗਾ।
ਪਰ
ਪਰ ਇਹ ਦੋਨਾਂ ਤਰ੍ਹਾਂ ਨੇ ਐਕਸੈਪਟ ਕੀਤਾ ਸੀ ਅਸੀਂ ਇਸ ਕੋਰਟ 'ਚ ਜਾਵਾਂਗੇ, ਪਰ ਇਹ ਐਕਸੈਪਟ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਜਿਹੜਾ ਇਹ ਝਗੜਾ ਕੀਤਾ ਤੇ ਇਹਦੇ ਅਸੀਂ ਬਣਦੀ ਜਿਹੜੀ ਹਾਲੇ ਤੱਕ ਫਿਲਹਾਲ ਕਾਨੂੰਨੀ ਕਾਰਵਾਈ ਕੀਤੀ ਗਈ।
ਫਿਰ ਇਹਦੇ ਵਿੱਚ 420 ਵੀ ਲੱਗੀ ਹੈ ਜੀ, ਜਿਹਨੇ ਰਜਿਸਟਰੀ ਕਰਾਈ ਹੈਗੀ ਹੈ, ਉਹਦੇ ਖਿਲਾਫ ਵੀ ਕੋਈ ਕਾਰਵਾਈ ਹੋਈ?
ਨਹੀਂ, ਹਾਲੇ ਤੱਕ ਦੇਖੋ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਪਾਰਟ ਹੈ। ਜੇ ਇੱਦਾਂ ਦੀ ਗੱਲ ਸਾਡੇ ਧਿਆਨ 'ਚ ਆਊਗੀ ਤਾਂ ਜੋ ਵੀ ਫੈਂਸ ਬਣਨਗੇ ਅਸੀਂ ਉਹ ਲਾਵਾਂਗੇ ਜੀ, ਜਿਹਦੇ 'ਤੇ ਵੀ ਲੱਗਣ ਬਣਦੇ।
ਉਹਦੀ ਫੈਮਿਲੀ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਮਾਲਕ ਹਾਂ, ਰਜਿਸਟਰੀ ਦੇ ਬਿਹਾਫ 'ਤੇ ਅਸੀਂ ਆਪਣੇ ਕੋਠੀ 'ਤੇ ਕਬਜ਼ਾ ਲਿਆ ਸੀ ਤੇ ਪੁਲਿਸ ਨੇ ਸਾਡੇ ਘਰ ਦੇ ਵਿੱਚ ਜਿਹੜੇ ਅਟੈਕ ਕਰਨ ਆਏ ਸੀ, ਉਹਨਾਂ ਦੇ ਬਜਾਏ ਸਾਡੇ ਤੇ 452 ਜਿਹੜੀ ਧਾਰਾ ਲਾਈ ਹੈ, ਕੀ ਉਹ ਜਾਇਜ਼ ਹੈ ਜੀ?
ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ ਹੈ। ਦੇਖੋ, ਕਬਜ਼ਾ ਉਹਨਾਂ ਦਾ ਰਜਿਸਟਰੀ ਜ਼ਰੂਰ ਹੋਈ ਸੀ ਉਹਨਾਂ ਦੇ ਨਾਂ 'ਤੇ, ਲੇਕਿਨ ਕਬਜ਼ਾ ਨਹੀਂ ਸੀ ਲਿਆ। ਕਬਜ਼ਾ ਲੈਣ ਦੀ ਕੋਸ਼ਿਸ਼ ਹੀ ਕੀਤੀ ਗਈ ਸੀ ਉੱਦਣ, ਉਹ ਗਲਤ ਤਰੀਕੇ ਨਾਲ, ਉਹ ਤਰੀਕਾ।
ਮੀਟਰ ਲੱਗੇ ਜੀ ਉਹਨਾਂ ਦੇ ਨਾਂ 'ਤੇ ਪਾਣੀ ਦੇ ਬਿੱਲ।
ਦੇਖੋ, ਮੀਟਰ ਵੀ ਉਹ ਚੈਲੰਜ ਕੀਤਾ ਉਹਨਾਂ ਨੇ ਮੀਟਰ ਨੂੰ, ਉਹਨਾਂ ਨੇ ਅਲੱਗ ਕੰਪਲੇਂਟ ਕੀਤੀ ਹੈ ਬਿਜਲੀ ਮਹਿਕਮੇ ਨੂੰ। ਉਹ ਬਿਜਲੀ ਮਹਿਕਮਾ ਦੇਖੇਗਾ ਕਿ ਮੀਟਰ ਕਿਵੇਂ ਲੱਗ ਗਿਆ, ਪੁਲਿਸ ਦਾ ਮੈਟਰ ਨਹੀਂ ਹੈ, ਉਹ ਦੇਖ ਰਹੇ ਆ ਵੀ ਕਿਵੇਂ ਲੱਗਿਆ ਮੀਟਰ।